Pride Punjab TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਇਸ ਵਕਤ ਦੀ ਵੱਡੀ ਅਪਡੇਟ ਹੈ ਕਿ ਯੂਕੇ ਦੇ ਸਾਊਥ ਪੋਰਟ ਵਿਖੇ ਦੰਗੇ ਭੜਕ ਗਏ ਨੇ, ਦੰਗੇ ਕਾਫੀ ਜ਼ਿਆਦਾ ਵੱਧ ਗਏ ਨੇ, ਇੱਥੇ ਤੱਕ ਕਿ ਪੁਲਿਸ ਮੁਲਾਜ਼ਮਾਂ ਨੂੰ ਵੀ ਕਹਿ ਲਓ ਕਿ ਦੰਗਿਆਂ ਦਾ ਸ਼ਿਕਾਰ ਹੋਣਾ ਪਿਆ। ਸਾਰੇ ਮਸਲੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਗੱਲਬਾਤ ਕਰਨ ਲਈ ਜੁੜੇ ਨੇ ਯੂਕੇ ਤੋਂ ਦਲਜੀਤ ਸਿੰਘ। ਸਵਾਗਤ ਕਰਦਾ ਜੀ ਸਾਨੂੰ ਜੁੜਨ ਦੇ ਲਈ।
Thank you, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਦਲਜੀਤ ਸਿੰਘ ਜੀ, ਯੂਕੇ ਦੇ ਵਿੱਚੋਂ ਸੀ, ਯੂਕੇ 'ਚ ਰਹਿ ਰਹੇ ਹੋ ਤੇ ਯੂਕੇ ਦੇ ਵਿੱਚ ਇਸ ਵਕਤ ਕਾਫੀ ਦੰਗੇ ਭੜਕ ਗਏ ਨੇ, ਕਹਿ ਲਓ ਕਿ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਏ ਨੇ। ਕੀ ਇਹ ਸਾਰਾ ਮਸਲਾ, ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਜੀ।
ਦੇਖੋ, ਬੜੀ ਦਰਦਨਾਕ ਘਟਨਾ ਸੋਮਵਾਰ ਵਾਲੇ ਦਿਨ ਵਾਪਰੀ ਹੈ ਸਾਊਥ ਪੋਰਟ ਦੇ ਵਿੱਚ, ਜਿੱਥੇ ਇੱਕ ਡਾਂਸ ਕਲਾਸ ਜਿਹੜੀ ਹੈ ਬੱਚਿਆਂ ਦੀ ਉਹ ਲੱਗ ਰਹੀ ਸੀ ਤੇ ਜਿੱਥੇ ਇੱਕ ਸਿਰਫਿਰੇ ਨੇ ਆ ਕੇ ਚਾਕੂ ਦੇ ਨਾਲ ਉਹ ਬੱਚਿਆਂ ਦੇ ਉੱਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਹਮਲਾਵਰ ਦੀ ਉਮਰ ਜਿਹੜੀ ਆ ਉਹ 17 ਸਾਲ ਦੱਸੀ ਗਈ ਹੈ, ਉਹਦਾ ਨਾਮ ਜਨਤਕ ਨਹੀਂ ਕੀਤਾ ਗਿਆ ਕਿਉਂਕਿ ਉਹ ਹਜੇ ਮਿਨਰ ਦੇ ਵਿੱਚ ਆਉਂਦਾ। ਸੋ ਉਹ 17 ਸਾਲ ਦਾ ਜਿਹੜਾ ਸਿਰਫਿਰੇ ਆ, ਜਿਹੜਾ ਹੋ ਸਕਦਾ ਹੈ ਹਮਲਾਵਰ ਸੀ ਜਾਂ ਉਹਦੇ ਕੀ ਮਨਸ਼ਾ ਸੀ, ਇਹ ਤਾਂ ਹਜੇ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਜਿਹੜੀ ਆ ਉਹ ਡਿਕਲੇਅਰ ਕਰੇਗੀ, ਪਰ ਫਿਲਹਾਲ ਦੀ ਘੜੀ ਉਹਦਾ ਨਾਮ ਜਾਂ ਉਹਦੇ ਬਾਰੇ ਮੈਂਸ਼ਨ ਘੱਟ ਕੀਤਾ ਗਿਆ। ਸੋ ਉਹਨੇ ਬੱਚਿਆਂ ਦੇ ਉੱਤੇ ਆ ਕੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ, ਜਿਹਦੇ ਵਿੱਚ ਤਿੰਨ ਬੱਚੀਆਂ ਦੀ ਮੌਤ ਹੋ ਗਈ, ਯਾਨੀ ਕਿ ਤਿੰਨ ਬੱਚੀਆਂ ਜਿਹੜੀਆਂ ਨੇ ਇਸ ਅਟੈਕ ਦੇ ਵਿੱਚ ਮਾਰੀਆਂ ਗਈਆਂ। ਉਸ ਤੋਂ ਬਾਅਦ 11 ਤੋਂ ਵੱਧ ਜਿਹੜੇ ਹੋਰ ਲੋਕ ਸੀ ਉੱਥੇ, ਉਹ ਵੀ ਜ਼ਖਮੀ ਹੋਏ ਆ। ਦੋ ਐਡਲਟਸ ਯਾਨੀ ਕਿ ਦੋ ਟੀਚਰ ਹੋ ਸਕਦੇ ਨੇ, ਇੱਕ ਯੋਗਾ ਟੀਚਰ ਦੱਸੀ ਜਾਂਦੀ ਹੈ ਜਿਹੜੀ ਜ਼ਖਮੀ ਹੋ ਗਈ ਬੱਚਿਆਂ ਨੂੰ ਬਚਾਉਂਦੀ ਬਚਾਉਂਦੀ। ਉਸ ਤੋਂ ਬਾਅਦ ਪੁਲਿਸ ਨੂੰ ਫੋਨ ਕੀਤਾ ਗਿਆ। ਇਹ ਨੌਜਵਾਨ ਜਿਹੜਾ ਸੀ, ਜਿਹੜਾ ਸਿਰ ਫਿਰਿਆ ਨੌਜਵਾਨ ਹੈ, ਇਹਨੂੰ ਗ੍ਰਿਫਤਾਰ ਕਰ ਲਿਆ ਗਿਆ। ਪਰ ਉਸ ਤੋਂ ਬਾਅਦ ਜਿਹੜੇ ਹਾਲਾਤ ਬਣੇ ਸਾਊਥ ਪੋਰਟ ਦੇ ਵਿੱਚ, ਉਸ ਤੋਂ ਬਾਅਦ ਸੈਂਟਰ ਲੰਡਨ ਜਾਂ ਫਿਰ ਹੋਰ ਸ਼ਹਿਰਾਂ ਦੇ ਵਿੱਚ ਪ੍ਰੋਟੈਸਟ ਹੋਏ ਨੇ, ਬਹੁਤ ਵੱਡੇ ਪ੍ਰੋਟੈਸਟ ਹੋਏ ਆ, ਜਿਨ੍ਹਾਂ ਦੇ ਵਿੱਚ ਲੋਕਾਂ ਨੇ ਮਤਲਬ ਕਿ ਪੀਸਫੁਲ ਪ੍ਰੋਟੈਸਟ ਸ਼ੁਰੂ ਕੀਤਾ, ਪਰ ਉਹ ਬਾਅਦ ਚ ਵਾਇਲੈਂਟ ਹੋ ਗਿਆ। ਲੋਕਾਂ ਨੇ ਸਰਕਾਰੀ ਪ੍ਰਾਪਰਟੀ ਸਾੜੀ, ਇੱਥੋਂ ਤੱਕ ਕਿ ਪੁਲਿਸ ਦੀਆਂ ਜਿਹੜੀਆਂ ਗੱਡੀਆਂ ਹੈਗੀਆਂ ਉਹਨਾਂ ਨੂੰ ਜਿਹੜਾ ਉਹ ਉੱਥੇ ਤੱਕ ਕਿ ਸਾੜ ਦਿੱਤਾ ਗਿਆ। ਉਸ ਤੋਂ ਬਾਅਦ ਜਿਹੜਾ ਹੋਰ ਇੱਕ ਪ੍ਰੋਟੈਸਟ ਕਰਨ ਵਾਸਤੇ ਲੋਕ ਜਿਹੜੇ ਆ ਸਾਊਥ ਪੋਰਟ ਦੇ ਵਿੱਚ ਇਕੱਠੇ ਹੋਏ ਤੇ ਉਹ ਵੀ ਬਾਅਦ ਚ ਵਾਇਲੈਂਟ ਹੋ ਗਿਆ। ਫਿਰ ਉੱਥੇ ਵੀ ਮਤਲਬ ਕਿ ਲੋਕਾਂ ਨੇ ਕੀ ਕੀਤਾ ਹੈ ਸਾਊਥ ਪੋਰਟ ਦੇ ਵਿੱਚ, ਇਹ ਗੱਲ ਜਿਹੜੀ ਹੈ ਧਿਆਨ ਦੇਣ ਯੋਗ ਹੈ ਕਿ ਇਹ ਜਿਹੜੇ ਪ੍ਰੋਟੈਸਟਰ ਸੀ ਜਾਂ ਫਿਰ ਕਹੀਏ ਦੰਗਾ ਕਰਨ ਵਾਲੇ ਲੋਕ ਸੀ ਜਿਹੜੇ ਗੁੱਸੇ ਦੇ ਵਿੱਚ ਸੀਗੇ, ਉਹਨਾਂ ਨੇ ਇੱਕ ਮੌਸਕ ਜਿਹੜੀ ਹੁੰਦੀ ਹੈ, ਮੁਸਲਮਾਨ ਭਾਈਚਾਰੇ ਦੀ ਮੌਸਕ ਹੁੰਦੀ ਹੈ, ਉਹਦੇ ਉੱਤੇ ਅਟੈਕ ਕਰ ਦਿੱਤਾ, ਇੱਟਾਂ ਰੋੜਿਆਂ ਦੇ ਨਾਲ ਸ਼ੀਸ਼ੇ ਭੰਨ ਦਿੱਤੇ, ਹੋਰ ਜੋ ਵੀ ਸੀ ਤੋੜ ਫੋੜ ਜਿਹੜੀ ਕਰ ਦਿੱਤੀ। ਕਿਉਂ? ਉਹਦਾ ਕਾਰਨ ਇਹ ਰਿਹਾ ਕਿ ਸੋਸ਼ਲ ਮੀਡੀਆ ਦੇ ਉੱਤੇ ਇੱਕ ਫੇਕ ਖਬਰ ਘੁਮਾ ਦਿੱਤੀ ਗਈ ਕਿ ਕਿਸੇ ਮੁਸਲਮਾਨ ਨੌਜਵਾਨ ਨੇ ਇਹ ਜਿਹੜਾ ਹੈ ਕ੍ਰਾਈਮ ਕੀਤਾ, ਯਾਨੀ ਕਿ ਬੱਚਿਆਂ ਦੇ ਉੱਤੇ ਹਮਲਾ ਕੀਤਾ, ਪਰ ਇਹ ਖਬਰ ਜਿਹੜੀ ਹੈ ਉਹ ਬਿਲਕੁਲ ਝੂਠੀ ਸੀ। ਹਾਲੇ ਤੱਕ ਉਹ ਨਾਮ ਜਨਤਕ ਨਹੀਂ ਕੀਤਾ ਗਿਆ, ਉਹਦਾ ਧਰਮ ਕੀ ਸੀ ਉਹ ਜਨਤਕ ਨਹੀਂ ਕੀਤਾ ਗਿਆ ਆਫੀਸ਼ੀਅਲੀ ਤੌਰ ਦੇ ਉੱਤੇ, ਤੇ ਇਹ ਝੂਠੀ ਇੱਕ ਪੋਸਟ ਘੁਮਾਈ ਗਈ ਟਿਕਟੌਕ ਜਾਂ ਫਿਰ ਹੋਰ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਜ਼ਰੀਏ, ਜਿਹਨੂੰ ਲੈ ਕੇ ਫਿਰ ਜਿਹੜੇ ਪ੍ਰੋਟੈਸਟਰ ਸੀ, ਦੰਗਾਕਾਰੀ ਸੀ, ਉਹਨਾਂ ਨੂੰ ਲੱਗਿਆ ਕਿ ਸਾਡੇ ਦੇਸ਼ ਦੇ ਵਿੱਚ ਜਿਹੜੇ ਬਾਹਰੋਂ ਆਏ ਹੋਏ ਮੁਸਲਮਾਨ ਨੇ ਜਾਂ ਫਿਰ ਜਿਹੜੇ ਅਜ਼ਾਇਲਮ ਸੀਕਰ ਮੁਸਲਮਾਨ ਨੇ, ਇਹਨਾਂ ਨੂੰ ਬਾਹਰ ਕੱਢਣਾ ਚਾਹੀਦਾ, ਸਾਡੇ ਦੇਸ਼ ਦੇ ਹਾਲਾਤ ਬਹੁਤ ਖਰਾਬ ਹੋ ਰਹੇ ਆ। ਸੋ ਉਹਨਾਂ ਨੇ ਮੌਸਕ ਦੇ ਉੱਤੇ ਹਮਲਾ ਕਰ ਦਿੱਤਾ। ਮਤਲਬ ਕਿ ਬਹੁਤ ਭੰਨ ਤੋੜ ਹੋਈ ਹੈ, ਬੜਾ ਨੁਕਸਾਨ ਹੋਇਆ। ਉਸ ਤੋਂ ਬਾਅਦ ਮੌਸਕ ਦਾ ਜਿਹੜੇ ਚੇਅਰਮੈਨ ਹੈ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ, ਉਹਨਾਂ ਨੇ ਖੁਦ ਕਿਹਾ ਕਿ ਇਹ ਘਟਨਾ ਜਿਹੜੀ ਆ ਬੜੀ ਮੰਦਭਾਗੀ ਹੈ, ਜਿਹਨੇ ਵੀ ਵਰਤਾਈ ਹੈ, ਸੋ ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ।
ਸੋ ਮਤਲਬ ਹਜੇ ਤੱਕ ਅਨਰੈਸਟ ਜਿਹੜੀ ਹੈ ਉਹ ਯੂਕੇ ਦੇ ਮੁੱਖ-ਮੁੱਖ ਸ਼ਹਿਰਾਂ ਦੇ ਵਿੱਚ, ਜਿਹਦੇ ਵਿੱਚ ਸੈਂਟਰ ਲੰਡਨ ਵੀ ਆ ਜਾਂਦਾ ਹੈ, ਸਾਊਥ ਪੋਰਟ ਵੀ ਆ ਜਾਂਦਾ ਹੈ, ਜਾਂ ਫਿਰ ਹੋਰ ਛੋਟੇ-ਮੋਟੇ ਨਾਲ ਲੱਗਦੇ ਟਾਊਨ ਜਿਹੜੇ ਨੇ, ਉੱਥੇ ਇਸ ਵੇਲੇ ਨਿਗਰਾਨੀ ਰੱਖੀ ਜਾ ਰਹੀ ਹੈ। ਪੁਲਿਸ ਪੱਬਾਂ ਭਾਰ ਹੈ। ਮੈਂ ਨਾਲੋਂ ਨਾਲ ਦੱਸ ਦੇਵਾਂ, 50 ਪੁਲਿਸ ਵਾਲੇ ਜ਼ਖਮੀ ਹੋਏ ਆ ਇਹਦੇ ਵਿੱਚ ਤੇ ਸਰਕਾਰੀ ਪ੍ਰਾਪਰਟੀ ਜਿਹੜੀ ਸਾੜੀ ਗਈ ਹੈ ਉਹ ਅਲੱਗ ਸਾੜੀ ਗਈ ਹੈ। ਲੋਕਾਂ ਦੇ ਵਿੱਚ ਗੁੱਸਾ ਸੀ। ਉਸ ਤੋਂ ਬਾਅਦ ਕੀ ਹੁੰਦਾ ਹੈ, ਦੇਸ਼ ਦੇ ਪ੍ਰਧਾਨ ਮੰਤਰੀ, ਜੋ ਨਵੇਂ ਬਣੇ ਪ੍ਰਧਾਨ ਮੰਤਰੀ ਨੇ ਸਟੇਮਰ, ਤੇ ਉਹ ਉੱਥੇ ਜਾਂਦੇ ਆ, ਜਾ ਕੇ ਸ਼ਰਧਾਂਜਲੀ ਦਿੰਦੇ, ਫੁੱਲ ਭੇਟ ਕਰਦੇ ਜਿੱਥੇ ਬੱਚੀਆਂ ਜਿਹੜੀਆਂ ਨੇ ਜਿਨ੍ਹਾਂ ਨੂੰ ਕਤਲ ਕਰ ਦਿੱਤਾ ਗਿਆ ਸੀ। ਤਾਂ ਉੱਥੇ ਲੋਕਾਂ ਦੇ ਵਿੱਚੋਂ ਆਵਾਜ਼ਾਂ ਉੱਠ ਰਹੀਆਂ ਸੀ ਕਿ ਮਿਸਟਰ ਪ੍ਰਾਈਮ ਮਿਨਿਸਟਰ, ਨੈਕਸਟ ਕਿਹੜੇ ਬੱਚੇ ਦੀ ਵਾਰੀ ਹੈ, ਤੁਸੀਂ ਕਦੋਂ ਇਹਨੇ ਬਾਰੇ ਸੋਚਣਾ ਸ਼ੁਰੂ ਕਰੋਗੇ, ਕਿਤੇ ਸਾਡਾ ਬੱਚਾ ਤਾਂ ਨਹੀਂ ਨੈਕਸਟ? ਮਤਲਬ ਲੋਕਾਂ ਵੱਲੋਂ ਇਹ ਆਵਾਜ਼ਾਂ ਜਿਹੜੀਆਂ ਨੇ ਇੱਕ ਮਤਲਬ ਦਰਦ ਦੇ ਨਾਲ ਉਠਾਈਆਂ ਜਾ ਰਹੀਆਂ ਸੀ, ਜਿਸ ਦਾ ਜਵਾਬ ਤਾਂ ਜਿਹੜੇ ਪ੍ਰਧਾਨ ਮੰਤਰੀ ਆ ਉਹਨਾਂ ਨੇ ਨਹੀਂ ਦਿੱਤਾ, ਪਰ ਇਹ ਉਹਨਾਂ ਦੇ ਆਪਾਂ ਕਹਿ ਸਕਦੇ ਹਾਂ ਵੀ ਉਹਨਾਂ ਦੇ ਧਿਆਨ ਦੇ ਵਿੱਚ ਹੈ। ਉਹਨਾਂ ਨੇ ਡਾਊਨਿੰਗ ਸਟਰੀਟ ਵਿਖੇ ਜਿੱਥੇ ਪ੍ਰਧਾਨ ਮੰਤਰੀ ਬੈਠਦੇ ਨੇ, ਜਿਹੜਾ ਉਹਨਾਂ ਦਾ ਆਫਿਸ ਹੈ, ਉੱਥੇ ਵੱਡੇ ਪੁਲਿਸ ਅਫਸਰਾਂ ਦੇ ਨਾਲ ਇੱਕ ਮੀਟਿੰਗ ਕੀਤੀ ਹੈ, ਅਹਿਮ ਮੀਟਿੰਗ ਹੋਈ ਹੈ। ਉਹਨਾਂ ਨੇ ਕਿਹਾ ਕਿ ਇਹ ਸਾਰੀ ਜਿਹੜੀ ਪੜਤਾਲ ਕਰਕੇ ਤੇ ਕੰਮ ਜਲਦੀ ਜਿਹੜਾ ਹੈਗਾ ਉਹ ਸਮਾਪਤੀ ਵੱਲ ਵਧਣਾ ਚਾਹੀਦਾ, ਇਹਦਾ ਜੋ ਵੀ ਰਿਜ਼ਲਟ ਹੈ ਉਹ ਕੱਢੋ। ਸੋ ਮਤਲਬ ਕਹਿਣ ਦਾ ਵੀ ਇਹ ਤੁਸੀਂ ਦੇਖੋ, ਪਿਛਲੇ ਸਮੇਂ ਦੇ ਵਿੱਚ ਵੀ ਇਹ ਨਾਈਫ ਕ੍ਰਾਈਮ ਜਿਹੜੇ ਆ ਉਹ ਲਗਾਤਾਰ ਹੁੰਦੇ ਆ ਰਹੇ ਨੇ। ਉਹ ਭਾਵੇਂ ਕਦੇ ਕਿਸੇ ਐਡਲਟ ਨੂੰ ਮਾਰ ਦਿੱਤਾ ਗਿਆ, ਖਾਸ ਤੌਰ ਤੇ ਬੱਚੇ ਜਿਹੜੇ ਹੈ ਉਹ ਇਹਦਾ ਸ਼ਿਕਾਰ ਹੁੰਦੇ ਆ ਤੇ ਮਾਰਨ ਵਾਲੇ ਵੀ ਮਿਨਰ ਹੀ ਹੁੰਦੇ ਆ। ਕੋਈ 16-17 ਸਾਲ ਦੇ ਬੱਚੇ ਜਿਹੜੇ ਨੇ, ਇੱਥੇ ਮੈਂ ਬਹੁਤ ਸੁਣਦਾ ਹੁੰਦਾ ਕਈ ਵਾਰੀ ਲੋਕਾਂ ਦੇ ਕੋਲੋਂ ਕਿ 15-16 ਸਾਲ ਦੇ ਬੱਚੇ ਜਿਹੜੇ ਨੇ ਉਹ ਆਪਣੀਆਂ ਜੇਬਾਂ ਦੇ ਵਿੱਚ ਨਾਈਫ ਲੈ ਕੇ ਘੁੰਮ ਰਹੇ ਆ ਤੇ ਉਹ ਜਦੋਂ ਕੋਈ ਛੋਟੀ-ਮੋਟੀ ਗੱਲ ਹੋ ਜਾਂਦੀ ਹੈ, ਗਲੀ ਮੁਹੱਲੇ ਦੇ ਵਿੱਚ ਲੜਾਈ ਹੋ ਜਾਂਦੀ ਹੈ, ਤਾਂ ਉਹ ਨਾਈਫ ਜਿਹੜਾ ਹੈਗਾ ਉਹਦੇ ਨਾਲ ਅਟੈਕ ਕਰ ਦਿੰਦੇ ਆ ਤੇ ਅੱਗੋਂ ਮੌਤ ਹੋ ਜਾਂਦੀ ਹੈ। ਇੱਕ ਅਫਗਾਨੀ ਸਿੱਖ ਬੱਚਾ ਅੱਜ ਤੋਂ ਤਕਰੀਬਨ 2 ਸਾਲ ਪਹਿਲਾਂ ਮਾਰਿਆ ਗਿਆ ਸੀ, ਜਿਨ੍ਹਾਂ ਦਾ ਫਾਦਰ, ਉਹਦੇ ਬਾਰੇ ਵੀ ਦੱਸ ਦਵਾਂ ਨਾਲ ਨਾਲ, ਉਹ ਅਫਗਾਨੀ ਬੱਚਾ ਆਪਣੀ ਮਾਂ ਦੇ ਨਾਲ ਅਫਗਾਨਿਸਤਾਨ ਤੋਂ ਇੱਥੇ ਆ ਕੇ ਸ਼ਰਨ ਲੈਂਦਾ, ਜਿਹਦਾ ਫਾਦਰ ਜਿਹੜਾ ਅਫਗਾਨਿਸਤਾਨ ਦੇ ਵਿੱਚ ਜਦੋਂ ਹਿੰਸਾ ਹੁੰਦੀ ਹੈ ਉੱਥੇ ਮਾਰਿਆ ਗਿਆ ਸੀ ਤੇ ਉਹ ਵਿਚਾਰੇ ਮਾਂ ਪੁੱਤ ਜਿਹੜੇ ਆਪਣੀ ਜਾਨ ਬਚਾ ਕੇ ਤੇ ਇੰਗਲੈਂਡ ਦੀ ਧਰਤੀ ਤੇ ਆਏ, ਇੱਥੇ ਆ ਕੇ ਅਜ਼ਾਇਲਮ ਲਈ, ਪਰ ਉਹ ਬੱਚਾ ਜਿਹੜਾ ਹੈਗਾ ਉਹ ਇੱਥੇ ਵੀ ਮਾਰ ਦਿੱਤਾ ਗਿਆ। ਉਹ ਵੀ ਮਿਨਰ ਸੀ, 15-16 ਸਾਲ ਦਾ ਬੱਚਾ ਸੀਗਾ। ਉਸ ਤੋਂ ਬਾਅਦ ਇੱਥੇ ਸਾਡੇ ਲਾਗੇ ਹੀ ਬਰਮਿੰਘਮ ਦੇ ਨਾਲ ਹੀ ਇੱਕ ਟਾਊਨ ਪੈਂਦਾ ਵੋਲਸਲ, ਜਿੱਥੇ ਪਿਛਲੇ ਸਾਲ ਇੱਕ ਹੋਰ ਬੱਚਾ ਜਿਹੜਾ ਹੈਗਾ ਉਹ ਜਿਹੜਾ ਭਾਰਤੀ ਮੂਲ ਦਾ ਕਹਿ ਲਈਏ, ਹਿੰਦੂ ਪਰਿਵਾਰ ਨਾਲ ਸੰਬੰਧਿਤ ਸੀ ਬੱਚਾ ਉਹ, ਉਹਨੂੰ ਮਾਰ ਦਿੱਤਾ ਗਿਆ। ਤੇ ਇਹ ਸਾਰੀਆਂ ਘਟਨਾਵਾਂ ਜਿਹੜੀਆਂ ਨੇ ਇਹ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ। ਲੋਕਾਂ 'ਚ ਡਿਪਰੈਸ਼ਨ ਵੱਧਦਾ ਜਾ ਰਿਹਾ, ਗੁੱਸਾ ਵੱਧਦਾ ਜਾ ਰਿਹਾ, ਜਾਂ ਫਿਰ ਕਹੀਏ ਕਿ ਇਹ ਇੱਕ ਤਰ੍ਹਾਂ ਦਾ ਆਪਾਂ ਇੱਥੇ ਨਾ ਇੱਕ ਮੈਂ ਹੋਰ ਗੱਲ ਮੈਂਸ਼ਨ ਕਰਨੀ ਚਾਹੁੰਦਾ ਕਿ ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਕਿ ਲਓ ਜੀ ਦੁਨੀਆ ਬਹੁਤ ਅੱਗੇ ਵੱਧ ਗਈ ਹੈ, ਪੰਜਾਬੀਆਂ ਨੂੰ ਵੀ ਆਪਣੀਆਂ ਨਿੱਕੀਆਂ ਤੰਗਦਿਲੀਆਂ ਛੱਡ ਦੇਣੀਆਂ ਚਾਹੀਦੀਆਂ, ਬੱਚਿਆਂ ਨੂੰ ਇਸ ਤਰ੍ਹਾਂ ਪਾਲਣਾ ਚਾਹੀਦਾ ਹੈ, ਆਜ਼ਾਦ ਕਰਨਾ ਚਾਹੀਦਾ ਹੈ, ਬੱਚੇ ਤਾਂ ਪੰਜਾਬੀਆਂ ਨੂੰ ਪਾਲਣੇ ਨਹੀਂ ਆਉਂਦੇ। ਇੱਥੇ ਗੱਲ ਇਹ ਕਹਿਣੀ ਬਣਦੀ ਹੈ ਕਿ ਭਾਈ ਸਾਡਾ ਕਲਚਰ ਫਿਰ ਵੀ ਬਹੁਤ ਰਿਚ ਹੈ। ਅਸੀਂ ਆਪਣੇ ਬੱਚਿਆਂ ਦੀ ਪਾਲਣ ਪੋਸ਼ਣ ਜਿਹੜੇ ਕਰਦੇ ਹਾਂ ਉਹ ਬਾਕੀਆਂ ਨਾਲੋਂ ਬਹੁਤ ਬੈਟਰ ਕਰਦੇ ਹਾਂ। ਆਪਾਂ ਇਹ ਨਾ ਦੇਖੀਏ ਵੈਸਟ ਦੇ ਵਿੱਚ ਬੱਚੇ ਕਿਵੇਂ ਪਾਲੇ ਜਾਂਦੇ ਆ, ਆ ਵੈਸਟ ਦੇ ਵਿੱਚ ਹੀ ਜ਼ਿਆਦਾ ਸਿਰ ਫਿਰੇ ਘੁੰਮਦੇ ਪਏ ਆ।
ਸੋ ਬੱਚਿਆਂ ਦੀ ਪਾਲਣ ਪੋਸ਼ਣ ਜਿਹੜਾ ਹੋਣਾ ਨਾ, ਉਹ ਬਹੁਤ ਤਰੀਕੇ ਦੇ ਨਾਲ ਕਰਨਾ ਚਾਹੀਦਾ, ਸਿਆਣਪ ਦੇ ਨਾਲ ਕਰਨਾ ਚਾਹੀਦਾ। ਇਹ ਬੱਚੇ ਜਿਹੜੇ ਜੰਮਦੇ ਹੀ ਆਪਾਂ ਕਹਿ ਲਈਏ ਹਜੇ ਮਿਨਰ ਆ ਤੇ ਉਹ ਵਾਇਲੈਂਟ ਹੋ ਗਿਆ ਤੇ ਉਹਨੇ ਦੂਜਿਆਂ ਦੇ ਉੱਤੇ ਅਟੈਕ ਕਰਨਾ ਸ਼ੁਰੂ ਕਰ ਦਿੱਤਾ। ਸੋ ਇਹੋ ਜਿਹੀਆਂ ਘਟਨਾਵਾਂ ਵੈਸਟ ਦੇ ਵਿੱਚ ਬਹੁਤ ਜ਼ਿਆਦਾ ਹੋ ਰਹੀਆਂ। ਸੋ ਇਹ ਜਿਹੜੀ ਅੱਜ ਦੀ ਘਟਨਾ ਹੈ, ਉਹਦੇ ਬਾਰੇ ਮੈਂ ਤੁਹਾਨੂੰ ਹੁਣ ਤੱਕ ਦੀ ਅਪਡੇਟ ਦਿੱਤੀ ਹੈ। ਅੱਗੋਂ ਆਉਂਦੇ ਦਿਨਾਂ ਦੇ ਵਿੱਚ ਕੀ ਹੋਰ ਹੁੰਦਾ, ਮਤਲਬ ਕਿ ਉਹਨੂੰ ਚਾਰਜ ਤਾਂ ਕਰ ਲਿਆ ਗਿਆ ਨੌਜਵਾਨ ਨੂੰ ਇੱਕ ਮਰਡਰ ਦੇ ਵਿੱਚ ਤੇ ਇੱਕ ਕਨਸਪੀਰੇਸੀ ਦੇ ਵਿੱਚ ਇਹ ਕਰ ਲਿਆ ਗਿਆ, ਪਰ ਉਹਨੂੰ ਕੀ ਸਜ਼ਾ ਮਿਲਦੀ ਹੈ, ਕੀ ਉਹਦਾ ਮਨਸ਼ਾ ਕੀ ਸੀ, ਉਹ ਇਹੀ ਬਾਕੀਆਂ ਵਾਂਗੂ ਕਿਤੇ ਕਰੈਕ ਜਾਂ ਫਿਰ ਕਹੀਏ ਕਿ ਇਹ ਮੈਂਟਲੀ ਅਪਸੈਟ ਸੀ, ਇਹ ਕਹਿ ਕੇ ਤੇ ਗੱਲਬਾਤ ਖਤਮ ਹੋ ਜਾਂਦੀ ਹੈ। ਸੋ ਇਹ ਸਾਰਾ ਕੁਝ ਹੁਣ ਦੇਖਣਾ ਹੋਏਗਾ ਆਉਂਦੇ ਵਾਲੇ ਦਿਨਾਂ ਦੇ ਵਿੱਚ। ਆਉਂਦੇ ਦਿਨਾਂ ਦੇ ਵਿੱਚ ਆਪਾਂ ਤੁਹਾਨੂੰ ਉਹ ਵੀ ਅਪਡੇਟ ਦਵਾਂਗੇ ਜੀ।
ਦਲਜੀਤ ਸਿੰਘ, ਮੈਂ ਜਾਣਨਾ ਚਾਹਾਂਗਾ ਕਿ 17 ਸਾਲ ਦਾ ਆਪਾਂ ਉੱਦਾਂ ਉਹਨੂੰ ਮਾਈਨਰ ਕਹਿ ਦਿੰਦੇ, ਪਰ 17 ਸਾਲ ਦੀ ਉਮਰ ਫਿਰ ਵੀ ਪੂਰੀ ਸਮਝ ਹੁੰਦੀ ਹੈ, ਉਸ ਵਿੱਚ ਪੂਰੀ ਜਵਾਨੀ ਹੁੰਦੀ ਹੈ। ਕਿ ਜੋ ਉਹਨੇ ਟਾਰਗੇਟ ਕੀਤਾ ਗਿਆ ਬੱਚਿਆਂ ਨੂੰ, ਕੋਈ ਸੋਚ ਸਮਝ ਕੀਤਾ ਹੋਵੇਗਾ, ਕੋਈ ਕਾਰਨ ਤਾਂ ਰਿਹਾ ਹੋਊਗਾ। ਤੁਹਾਡੇ ਹਿਸਾਬ ਨਾਲ ਕੀ ਕਾਰਨ ਹੋ ਸਕਦੇ ਨੇ, ਕੀ ਉਸਦੇ ਕਹਿ ਲਓ ਕਿ ਮਨਸ਼ਾ ਹੋ ਸਕਦੀ ਹੈ ਜੋ ਉਸ ਤਰੀਕੇ ਨਾਲ ਉਸਨੇ ਟਾਰਗੇਟ ਕੀਤਾ ਹੈ?
ਦੇਖੋ, ਜੇ ਤਾਂ ਕਈ ਵਾਰੀ ਹੋ ਜਾਂਦੀ ਹੈ ਲੜਾਈ, ਜਿਵੇਂ ਲੜਾਈ ਝਗੜਾ ਹੋ ਗਿਆ, ਉਹਦੇ ਵਿੱਚ ਇੱਕ ਦੂਜੇ ਦੇ ਉੱਤੇ ਨਾਈਫ ਚਲਾ ਦਿੱਤੇ, ਉਹ ਤਾਂ ਸਿੱਧੀ ਸਾਦੀ ਗੱਲ ਹੁੰਦੀ ਹੈ ਵੀ ਇਹਦੇ ਨਾਲ ਝਗੜਾ ਹੋਇਆ, ਗੁੱਸੇ ਦੇ ਵਿੱਚ ਉਹਨੇ ਉਹਨੂੰ ਕਤਲ ਕਰ ਦਿੱਤਾ, ਉਹਦੇ ਚਾਕੂ ਨਾਲ ਹਮਲਾ ਕੀਤਾ। ਪਰ ਇਸ ਅਟੈਕ ਦੇ ਵਿੱਚ ਇਸ ਤਰ੍ਹਾਂ ਨਹੀਂ ਲੱਗਦਾ, ਕਿਉਂਕਿ ਉਹ ਬੱਚਾ ਜਿਹੜਾ 17 ਸਾਲਾਂ ਦਾ ਸਿਰਫਿਰਿਆ ਬੱਚਾ ਕਹਿ ਸਕਦੇ ਆਪਾਂ, ਉਹ ਸਕੂਲ ਦੇ ਵਿੱਚ ਐਂਟਰ ਹੁੰਦਾ ਜਿੱਥੇ ਡਾਂਸ ਕਲਾਸ ਚੱਲ ਰਹੀ ਹੈ ਬੱਚਿਆਂ ਦੀ, ਤੇ ਉਹ ਸਾਰਿਆਂ ਦੇ ਉੱਤੇ ਹਮਲਾ ਕਰਨਾ ਸ਼ੁਰੂ ਕਰ ਦਿੰਦਾ। ਮਤਲਬ ਕਿ ਇਥੋਂ ਇਹ ਦੇਖ ਸਕਦੇ ਹਾਂ ਵੀ ਉਹ ਕਿਸ ਤਰੀਕੇ ਦੇ ਨਾਲ ਉਹ ਡਿਪਰੈਸ਼ਨ ਦੇ ਵਿੱਚ ਆ, ਉਹ ਇੰਨਾ ਗੁੱਸੇ ਦੇ ਵਿੱਚ ਆ, ਜਾਂ ਫਿਰ ਕੋਈ ਹੋਰ ਮਨਸ਼ਾ ਉਹਦੀ ਹੋ ਸਕਦੀ ਹੈ, ਹਨਾ। ਜਿਵੇਂ ਤੁਸੀਂ ਕਿਹਾ 17 ਸਾਲਾਂ ਦੀ ਸਾਰੀ ਸਮਝ ਹੁੰਦੀ ਹੈ, ਪਰ ਕਾਨੂੰਨੀ ਤਰੀਕੇ ਦੇ ਨਾਲ ਜਿਹੜੀ 17 ਸਾਲ ਤੱਕ ਦੀ ਜਿਹੜੀ ਹੈ, ਜਿਹੜੇ ਆਪਾਂ ਕਹਿ ਲਈਏ ਵੀ ਕ੍ਰਿਮੀਨਲ ਹੁੰਦੇ ਨੇ, ਉਹਨਾਂ ਨੂੰ ਹੋਰ ਤਰੀਕੇ ਨਾਲ ਡੀਲ ਕੀਤਾ ਜਾਂਦਾ, 18 ਤੋਂ ਬਾਅਦ ਕਿਸੇ ਹੋਰ ਤਰੀਕੇ ਨਾਲ ਡੀਲ ਕੀਤਾ ਜਾਂਦਾ। ਮਤਲਬ ਕਿ ਉਹਨਾਂ ਦਾ ਨਾਮ ਨਸ਼ਰ ਕਰਨ ਦੀ ਵਜ੍ਹਾ ਵੀ ਇਹੀ ਹੈ ਕਿ ਉਹ 17 ਸਾਲ ਉਮਰ ਹੈ ਉਹਦੀ, ਸੋ ਇਸ ਕਰਕੇ ਉਹਨਾਂ ਨੇ ਨਾਮ ਉਹਦਾ ਨਸ਼ਰ ਨਹੀਂ ਕੀਤਾ। ਹੁਣ ਇਸ ਜਿਹੜਾ ਇਹ ਕ੍ਰਾਈਮ ਹੋਇਆ, ਇਹ ਤਾਂ ਕੋਈ ਟੈਰਰਿਸਟ ਅਟੈਕ ਨਹੀਂ ਲੱਗਦਾ, ਕਿਉਂਕਿ ਇਹ ਬੱਚਾ ਜਿਹੜਾ ਹੈ ਇੱਥੋਂ ਦਾ ਜੰਮਿਆ, ਇੱਥੇ ਜਿਹੜਾ ਹੈ ਉਹ ਪਲਿਆ, ਤੇ ਹੋਰ ਮਤਲਬ ਕਿ ਕੋਈ ਇਸ ਤਰ੍ਹਾਂ ਦੀ ਵੀ ਹੋਰ ਗੱਲ ਨਹੀਂ ਹੈਗੀ। ਤੇ ਇਹ ਸਿਰਫ ਤੇ ਸਿਰਫ ਇਹ ਆਪਾਂ ਦੇਖਦੇ ਹਾਂ ਵੀ ਉਹ ਹੋ ਸਕਦਾ ਵੀ ਮੈਂਟਲੀ ਡਿਸਟਰਬ ਹੋਵੇ, ਉਹਨੂੰ ਕਿਸੇ ਗੱਲ ਦਾ ਰੋਹ ਹੋਵੇ, ਤਾਂ ਉਹਨੇ ਉਹ ਜਾ ਕੇ ਆਪਣਾ ਰੋਸ ਕੱਢਣ ਦੇ ਬਾਰੇ ਵੀ ਮੈਂ ਇਸ ਤਰੀਕੇ ਨਾਲ ਕਰਾਂ, ਮੈਂ ਆਹ ਕਰਾਂ, ਸੋ ਉਹਨੇ ਉਹ ਤਰੀਕਾ ਜਿਹੜਾ ਹੈਗਾ ਅਪਣਾਇਆ। ਅਮਰੀਕਾ ਦੇ ਵਿੱਚ ਤੁਸੀਂ ਇਹੋ ਜਿਹੀਆਂ ਘਟਨਾਵਾਂ ਬਹੁਤ ਸੁਣਦੇ ਹੋਵੋਗੇ, ਉੱਥੇ ਬਹੁਤ ਜ਼ਿਆਦਾ ਹੁੰਦਾ। ਤੇ ਡਿਪਰੈਸ਼ਨ ਵੀ ਕਿਹਾ ਜਾਂਦਾ ਵੀ ਅਮਰੀਕਾ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ, ਯੰਗਸਟਰਸ ਦੇ ਵਿੱਚ ਬੜਾ ਡਿਪਰੈਸ਼ਨ ਹੈਗਾ। ਉੱਥੇ ਵੀ ਇਸ ਤਰ੍ਹਾਂ ਹੁੰਦਾ, ਇੱਕ ਗਨ ਲੈਂਦਾ ਬੱਚਾ, ਉਹ ਭਾਵੇਂ 17 ਦਾ, ਭਾਵੇਂ 18 ਦਾ, ਭਾਵੇਂ 21 ਦਾ, ਉਹ ਜਾ ਕੇ ਕਿਸੇ ਸਕੂਲ ਦੇ ਵਿੱਚ ਵੜ ਜਾਂਦਾ ਤੇ ਧੜਾ ਧੜ ਗੋਲੀ ਚਲਾਉਣੀ ਸ਼ੁਰੂ ਕਰ ਦਿੰਦਾ। ਉੱਥੇ ਇਹ ਘਟਨਾਵਾਂ ਬਹੁਤ ਜ਼ਿਆਦਾ ਨੇ, ਪਰ ਹੁਣ ਜਿਹੜੀ ਇੰਗਲੈਂਡ ਦੇ ਵਿੱਚ ਇਹ ਘਟਨਾਵਾਂ ਸ਼ੁਰੂ ਹੋਈਆਂ, ਇਹ ਚਿੰਤਾ ਦਾ ਵਿਸ਼ਾ ਹੈ ਜੀ।
ਜੀ ਦਲਜੀਤ ਸਿੰਘ ਜੀ, ਜਦੋਂ ਇਸ ਮਸਲੇ ਵਿੱਚ ਹੋਰ ਵੱਡੀ ਜਾਣਕਾਰੀ, ਨਵੀਂ ਅਪਡੇਟ ਆਏਗੀ, ਤੁਹਾਡਾ ਰੁਖ ਦੁਬਾਰਾ ਕਰਾਂਗੇ। ਫਿਲਹਾਲ ਇਹ ਸਾਰੀ ਜਾਣਕਾਰੀ ਦੇਣ ਦੇ ਲਈ ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ।